ਬੜਾ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੋ ਰਹੀ ਹੈ ਅਕਾਲ ਤਖਤ ਸਾਹਿਬ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਖਾਸ ਕਰ ਅਕਾਲੀ ਦਲ ਨੂੰ, ਖਾਸ ਕਰ ਉਹ ਲੀਡਰਸ਼ਿਪ ਨੂੰ ਜੋ ਪੰਥ ਲਈ, ਕੌਮ ਲਈ ਸੰਘਰਸ਼ ਕਰ ਰਹੀ ਹੈ, ਲੜਾਈ ਲੜ ਰਹੀ ਹੈ, ਇਸ ਵਿਖੜੇ ਪਿੰਡ ਦੇ ਵਿੱਚ ਜਦੋਂ ਸਰਕਾਰਾਂ ਹਮਲਾਵਰ ਨੇ।
ਅੱਜ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਕੀ ਕੁਝ ਰਿਹਾ, ਕਿਹੜੇ ਕਿਹੜੇ ਮਤੇ ਜਿਹੜੇ ਉਹ ਪਾਸ ਕੀਤੇ ਗਏ, ਜਾਣਨ ਦੇ ਲਈ ਸਾਡੇ ਨਾਲ ਜਿਹੜੇ ਹੈ ਮੈਂਬਰ ਨੇ ਐਸਜੀਪੀਸੀ ਗੁਰਪ੍ਰੀਤ ਸਿੰਘ ਜੀ। ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਦੇ ਵਿੱਚ ਸਰ। ਸਭ ਤੋਂ ਪਹਿਲਾਂ ਤਾਂ ਅੱਜ ਮੀਟਿੰਗ ਹੋਈ ਅੰਤਰਿਮ ਕਮੇਟੀ ਦੀ, ਮੁੱਦੇ ਕੀ ਰਹੇ, ਕੀ ਮਤੇ ਪਾਸ ਕੀਤੇ ਗਏ, ਕਿਹਦੇ ਬਾਰੇ ਜ਼ਿਆਦਾ ਚਰਚਾ ਹੋਈ?
ਬਹੁਤ ਬਹੁਤ ਧੰਨਵਾਦ ਜੀ। ਸੋ ਅੰਤਰਿਮ ਕਮੇਟੀ ਦੀ ਜੋ ਅੱਜ ਇਕੱਤਰਤਾ ਉਹ ਇਤਿਹਾਸਕ ਹੈ, ਕਿਉਂਕਿ ਜੋ ਕੌਮ ਦੇ ਖਿਲਾਫ, ਪੰਥ ਦੇ ਖਿਲਾਫ, ਸੰਸਥਾਵਾਂ ਦੇ ਖਿਲਾਫ ਗੁਮਰਾਹਕੁਨ ਪ੍ਰਚਾਰ ਕੀਤਾ ਜਾ ਰਿਹਾ ਹੈਗਾ, ਬੜਾ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੋ ਰਹੀ ਹੈ ਅਕਾਲ ਤਖਤ ਸਾਹਿਬ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਖਾਸ ਕਰ ਅਕਾਲੀ ਦਲ ਨੂੰ, ਖਾਸ ਕਰ ਉਹ ਲੀਡਰਸ਼ਿਪ ਨੂੰ ਜੋ ਪੰਥ ਲਈ, ਕੌਮ ਲਈ ਸੰਘਰਸ਼ ਕਰ ਰਹੀ ਹੈ, ਲੜਾਈ ਲੜ ਰਹੀ ਹੈ, ਇਸ ਵਿਖੜੇ ਪਿੰਡ ਦੇ ਵਿੱਚ ਜਦੋਂ ਸਰਕਾਰਾਂ ਹਮਲਾਵਰ ਨੇ, ਚਾਹੇ ਸੂਬੇ ਦੀਆਂ ਹੋਣ ਚਾਹੇ ਦੇਸ਼ ਦੀਆਂ ਹੋਣ। ਪਰ ਹੁਣ ਏਜੰਸੀਆਂ, ਫੋਰਸਾਂ ਜਿਨ੍ਹਾਂ ਨੂੰ ਗੁਰੂ ਨਾਨਕ ਦਾ ਸਿਧਾਂਤ ਚੰਗਾ ਨਹੀਂ ਲੱਗਦਾ, ਜੋ ਸਰਬੱਤ ਦੇ ਭਲੇ ਦਾ ਫਲਸਫਾ, ਪਰਉਪਕਾਰ ਦਾ ਭਲਾ ਚੰਗਾ ਨਹੀਂ ਲੱਗਦਾ, ਤੇ ਉਹ ਲੋਕ ਜਾਣ ਬੁੱਝ ਕੇ ਸਿੱਖ ਪਹਿਰਾਵੇ ਦੇ ਵਿੱਚ, ਜਿਸ ਤਰ੍ਹਾਂ ਪਿਛਲੇ ਦਮੇ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਤੁਸੀਂ ਵੇਖਿਆ ਕਿ ਲੱਛੇਦਾਰ ਭਾਸ਼ਣ ਕਰ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰਾਂ ਬਣਾ ਲਈਆਂ ਤੇ ਨਿਕਲਿਆ ਕੀ ਏਜੰਡਾ, ਕੀ ਸੀ ਬਣਿਆ ਕੀ। ਐਂ ਹੁਣ ਧਰਮ ਦੀ ਆੜ ਦੇ ਵਿੱਚ ਧਰਮ ਦਾ ਬੁਰਕਾ ਪਹਿਰਾਵਾ ਪਾ ਕੇ ਤੇ ਧਰਮ ਨੇ ਜੋ ਸੇਵਾਵਾਂ ਦਿੱਤੀਆਂ ਪੰਥ ਨੇ, ਕੌਮ ਨੇ, ਤੇ ਉਹ ਲੋਕ ਉਸ ਕਹਾੜੇ ਦਾ ਦਸਤਾ ਬਣ ਕੇ ਕੌਮ ਦਾ ਨੁਕਸਾਨ ਕਰਨ ਲੱਗੇ ਆ ਲੱਛੇਦਾਰ ਗੱਲਾਂ 'ਚ, ਭਾਸ਼ਣਾਂ 'ਚ। ਸੋ ਇਸ ਕਰਕੇ ਅੱਜ ਦੀ ਇਕੱਤਰਤਾ ਬਹੁਤ ਚਿੰਤਾਜਨਕ ਹਾਲਾਤ ਦੇ ਵਿੱਚ, ਕਿਉਂਕਿ ਅੱਜ ਕੌਮ ਦਾ ਨਾ ਸ਼੍ਰੋਮਣੀ ਕਮੇਟੀ ਪ੍ਰਧਾਨ ਅਸਤੀਫਾ ਦੇਈ ਬੈਠਾ ਗਾ, ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਹੈ, ਤੇ ਫਿਰ ਹੁਣ ਕੌਮ ਦੀ ਲੜਾਈ ਤਾਂ ਲੜਨ ਵਾਸਤੇ ਹੁਣ ਤਾਂ ਅੰਤਰਿਮ ਕਮੇਟੀ ਰਹਿ ਗਈ ਜੋ ਹਰ ਇੱਕ ਸਿੱਖ ਨੇ ਚੁਣ ਕੇ ਭੇਜੀ ਹੈ। ਫਿਰ ਉਸ ਅੰਤਰਿਮ ਕਮੇਟੀ ਨੇ ਅੱਜ ਜੋ ਮਤਾ ਲਿਆਂਦਾ, ਮੈਂ ਸਮਝਦਾ ਬੜਾ ਇਤਿਹਾਸਕ ਹੈ, ਬੜੇ ਵੇਰਵਿਆਂ ਇਤਿਹਾਸ ਦੇ ਰੌਸ਼ਨ ਦੇ ਵਿੱਚੋਂ, ਰੌਸ਼ਨੀ ਚੋਂ, ਇਤਿਹਾਸ ਦੇ ਮਰਿਆਦਾ ਦੀ ਰੌਸ਼ਨੀ ਦੇ ਵਿੱਚੋਂ ਮੈਂ ਸਮਝਦਾ ਇਹ ਮਤਾ ਪਾ ਕੇ ਇੱਕ ਮਤ ਹੋ ਕੇ ਸਮੁੱਚੀ ਅੰਤਰਿਮ ਕਮੇਟੀ ਨੇ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ। ਮੈਂ ਸਮਝਦਾ ਇਹ ਮਤਾ ਹਰ ਇੱਕ ਸਿੱਖ ਨੂੰ ਪੜ੍ਹਨਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਕੌਮ ਨਾਲ ਧੋਖੇ, ਗਦਾਰੀਆਂ, ਬੇਵਫਾਈਆਂ ਹੋ ਰਹੀਆਂ, ਜਿਨ੍ਹਾਂ ਲੋਕਾਂ ਨੂੰ ਕੌਮ ਨੇ ਪਦਵੀਆਂ, ਅਹੁਦੇ ਕੌਮ ਦੇ ਭਲੇ ਲਈ, ਕੌਮ ਵਾਸਤੇ, ਕੌਮ ਦੇ ਚੰਗੇ ਭਵਿੱਖ ਵਾਸਤੇ ਪਦਵੀਆਂ, ਅਹੁਦੇ ਕੌਮ ਦਾ ਸਵਾਰਨ ਵਾਸਤੇ, ਕੌਮ ਦੀ ਅਗਵਾਈ ਕਰਨ ਵਾਸਤੇ ਦਿੱਤੇ, ਪਰ ਉਹ ਲੋਕ ਅੱਜ ਬੇਨਕਾਬ ਹੋ ਰਹੇ ਹੈ। ਕਿਸ ਤਰ੍ਹਾਂ ਉਹ ਪਦਵੀਆਂ ਨੂੰ ਨਿੱਜੀ ਰਿਲੇਸ਼ਨਾਂ ਖਾਤਰ, ਪੰਥ ਵਿਰੋਧੀ ਤਾਕਤਾਂ ਦੇ ਹੱਥਾਂ 'ਚ ਖੇਡ ਕੇ ਕੌਮ ਦਾ ਨੁਕਸਾਨ, ਜੋ ਹਾਲਾਤ ਤੇ ਕੌਮ ਪਹੁੰਚੀ ਹੈ ਕਿ ਸਾਡੀਆਂ ਸੰਸਥਾਵਾਂ ਖੋਹੀਆਂ ਗਈਆਂ, ਪਟਨਾ ਸਾਹਿਬ ਬੋਰਡ, ਹਜੂਰ ਸਾਹਿਬ ਬੋਰਡ, ਦਿੱਲੀ ਕਮੇਟੀ, ਹਰਿਆਣਾ ਵੱਖ ਕਰਤਾ, ਤੇ ਅੱਜ ਅਕਾਲ ਤਖਤ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤੇ ਅੱਜ ਇਹਨਾਂ ਦੀਆਂ ਮੁਲਾਕਾਤਾਂ, ਮੀਟਿੰਗਾਂ, ਰੈਲੀਆਂ, ਜੋ ਲੋਕ ਬਾਲ ਦਿਵਸ ਮਨਾ ਰਹੇ ਆ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉਲਟ, ਬੀਜੇਪੀ ਸੈਂਟਰ ਸਰਕਾਰ ਦੇ ਹੱਥਾਂ 'ਚ ਖੇਡ ਕੇ ਉਹਨਾਂ ਨਾਲ ਜਾ ਕੇ ਸਟੇਜਾਂ ਸਾਂਝੀਆਂ ਕਰਨੀਆਂ, ਜਿਹੜੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰਨ ਦੀ, ਉਲਝਾਉਣ ਦੀ ਕੋਸ਼ਿਸ਼ ਕੀਤੀ, ਆਪ ਐਪਲੀਕੇਸ਼ਨ ਦਿੱਤੀ ਕਿ ਸਾਨੂੰ ਸਜ਼ਾ ਲਾਓ, ਸੇਵਾ ਲਾਓ, ਸਾਥੋਂ ਗਲਤੀਆਂ ਹੋਈਆਂ, ਗੁਨਾਹ ਹੋਏ, ਆਪ ਮੰਨੇ, ਤੇ ਉੱਥੇ ਜਾ ਕੇ ਮੁੱਕਰ ਗਏ। ਤੇ ਉਹ ਲੋਕਾਂ ਨਾਲ ਸਟੇਜਾਂ ਸਾਂਝੀਆਂ ਕਰਨੀਆਂ ਜਿਨ੍ਹਾਂ ਨੂੰ ਅਕਾਲ ਤਖਤ ਦੀ ਫਸੀਲ ਤੋਂ ਆਵਾਜ਼ਾਂ ਆ ਰਹੀਆਂ ਕਿ ਚੰਦੂ ਮਾਜਰਾ ਤੂੰ ਝੂਠ ਬੋਲਦਾ, ਆਹ ਦੇਖ ਤੇਰੇ ਖਿਲਾਫ ਸਬੂਤ। ਪਰ ਉਹ ਚੰਦੂ ਮਾਜਰਿਆਂ ਨਾਲ ਸਟੇਜਾਂ ਸਾਂਝੀਆਂ ਕਰਨੀਆਂ, ਫਸੀਲ ਤੋਂ ਲਾਹਣਤਾਂ ਪੈ ਰਹੀਆਂ ਉਹ ਬੰਦੇ ਨੂੰ, ਤੇ ਉਹਨਾਂ ਨਾਲ ਸਟੇਜਾਂ ਸਾਂਝੀਆਂ ਕਰ ਰਹੇ ਆ। ਪਰਮਿੰਦਰ ਤੂੰ ਦੋਸ਼ੀਆਂ ਵਾਲੇ ਕਟਹਿਰੇ 'ਚ ਖੜ, ਤੇ ਬਾਅਦ 'ਚ ਉਹਨਾਂ ਨੂੰ ਸਜ਼ਾ ਨਹੀਂ ਲਾਈ ਤੇ ਸਨਮਾਨ ਲੈ ਰਹੇ ਹੈ। ਤੇ ਕਲੀਅਰ ਹੈ ਕਿ ਦੋ ਤਰੀਕ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੂੰ ਵੀ ਬੇਨਤੀ ਕੀਤੀ ਹੈ ਕਿ ਨਜ਼ਰਸਾਨੀ ਕਰੋ ਤੁਸੀਂ ਪਿਛਲੇ ਸਮਿਆਂ ਦੀ, ਪਿਛਲੇ ਫੈਸਲਿਆਂ ਤੇ, ਕਿ ਕਿਤੇ ਕੌਮ ਨਾਲ ਧੋਖਾ ਤਾਂ ਨਹੀਂ ਕਰ ਰਹੇ। ਤੇ ਨਾਲ ਪਛਤਾਵਾ ਵੀ ਕੀਤਾ ਅੱਜ ਦੀ ਅੰਤਰਿਮ ਕਮੇਟੀ ਨੇ ਕਿ ਜੇ ਅਸੀਂ ਪਹਿਲਾਂ ਸੋਚ ਲਿਆ ਹੁੰਦਾ, ਪਰਖ ਲਿਆ ਹੁੰਦਾ, ਵੇਖ ਲਿਆ ਹੁੰਦਾ ਵੀ ਇਹ ਲੋਕ ਏਜੰਸੀਆਂ ਦੇ ਹਥਿਆਰੇ ਤੇ ਕਰ ਰਹੇ ਹੈ ਕੌਮ ਦਾ ਨੁਕਸਾਨ, ਤਾਂ ਅੱਜ ਪੰਥ ਦੇ ਕੌਮ ਦੇ ਹਾਲਾਤ ਨਾ ਹੁੰਦੇ।
ਅੱਛਾ, ਅੱਜ ਜਿਹੜਾ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਜ਼ਿਆਦਾ ਅਸੀਂ ਕਹੀਏ ਕਿ ਸਾਬਕਾ ਜਥੇਦਾਰ ਜਿਹੜੇ ਰਹੇ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਉੱਤੇ ਰਿਹਾ। ਤੁਸੀਂ ਦੱਸ ਸਕਦੇ ਹੋ ਦੋਸ਼ ਕੀ ਲੱਗੇ ਸੀ ਉਹਨਾਂ ਤੇ?
ਮੈਂ ਸਮਝਦਾ ਬਿਲਕੁਲ ਜਿੰਨੇ ਦੋਸ਼ ਲੱਗੇ, ਜਿੰਨੇ ਦੋਸ਼ ਲੱਗੇ, ਕਈ ਤਾਂ ਉਹ ਆਪ ਹੀ ਮੰਨੀ ਜਾਂਦੇ ਨੇ, ਆਪ ਹੀ ਕਹੀ ਜਾਂਦੇ ਆ ਕਿ ਠੀਕ ਹੈ, ਪਤਿਤ ਮੁੱਖ ਮੰਤਰੀ ਦੇ ਮੁੰਡੇ ਦੀ ਅਰਦਾਸ ਮੁੰਡੇ ਦੀ ਅਰਦਾਸ ਕਰਨੀ ਮੇਰੀ ਮਜਬੂਰੀ ਸੀ, ਠੀਕ ਹੈ, ਜਾਂ ਰਾਘਵ ਚੱਡੇ ਦੇ ਤੁਰ ਕੇ ਜਾਣਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੋਂ, ਜਾਂ ਮੁੱਖ ਮੰਤਰੀ ਦੇ ਨਿਵਾਸ ਪਹਿਲੀ ਵਾਰ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਲਾਸ਼ੀ ਹੋਈ, ਸਿੱਖ ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਲਾਸ਼ੀ ਹੋਈ, ਇਹ ਕਿਹਦੀ ਜ਼ਰੂਰਤ ਪੈਗੀ? ਤੇ ਪਰ ਸਿੰਘ ਸਾਹਿਬ ਚੁੱਪੀ ਧਾਰੀ। ਕਿਸ ਤਰ੍ਹਾਂ ਹਰਮੰਦਰ ਸਾਹਿਬ ਦੇ ਵਿੱਚ ਇੱਕ ਜੰਗਲਾ ਟੱਪ ਕੇ ਜੋ ਸ਼ਾਂਤੀ ਦਾ ਸੋਮਾ, ਜੋ ਭਗਤੀ ਦਾ ਕੇਂਦਰ ਹੈ, ਉਸ ਦੇ ਵਿੱਚ ਸ਼ਰਾਰਤੀ ਬੰਦਾ ਵੜਦਾ ਹੈ, ਪਰ ਆਪਾਂ ਬੋਲੇ ਕਿਉਂ ਨਹੀਂ? ਕਿਉਂਕਿ ਸਾਡਾ ਯਾਰ ਸੀ ਮੁੱਖ ਮੰਤਰੀ, ਅਸੀਂ ਉਹਦੇ ਪਤਿਤ ਮੁੰਡੇ ਦੇ ਵਿਆਹ ਤੇ ਗਏ ਹਾਂ। ਸੋ ਇਸ ਕਰਕੇ ਤੇ ਹੋਰ ਜੋ ਰਿਸ਼ਤੇਦਾਰਾਂ ਨੇ ਇਲਜ਼ਾਮ ਲਾਏ ਨੇ ਉਹਨਾਂ ਦਾ ਕੋਈ ਜਵਾਬ ਨਹੀਂ। ਅਕਾਲ ਤਖਤ ਤਖਤ ਸਾਹਿਬ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਵਿੱਚ ਪੰਜੇ ਬਹਿ ਕੇ ਲਿਖ ਰਹੇ ਨੇ ਕਿ ਦਮ ਤਖਤ ਸ੍ਰੀ ਦਮਦਮਾ ਸਾਹਿਬ ਤੇ ਮਰਿਆਦਾ ਦੀ ਘੋਰ ਉਲੰਘਣਾ ਕੀਤੀ, ਬੇਅਦਬੀ ਕੀਤੀ, ਬੜਾ ਪੰਥ ਦਾ ਨੁਕਸਾਨ। ਇੱਕ ਜਮਾਵੜਾ ਲਾਇਆ, ਮੀਡੀਆ ਬੁਲਾਇਆ, ਇੱਕ ਪਰਦਾ ਹੁੰਦਾ ਸਿੱਖ ਤੇ ਪੰਜਾਂ ਦਾ, ਪੰਜਾਂ ਦਾ ਤੇ ਸਿੱਖ ਦਾ ਪਰਦਾ ਹੁੰਦਾ, ਪੰਜਾਂ ਨੂੰ ਗੁਰੂ ਦਾ ਰੂਪ ਦਿੱਤਾ, ਉਹ ਪਰਦੇ 'ਚ ਬਹਿ ਕੇ ਸਿੱਖ ਨੂੰ ਸੁਣਦੇ ਆ, ਮਹਿਸੂਸ ਕਰਦੇ, ਜੇ ਕੋਈ ਸਿੱਖ ਅਪੀਲ ਕਰੇ ਵੀ ਮੈਨੂੰ ਸੁਣਿਆ ਜਾਵੇ ਤਾਂ ਉਹ ਸੁਣਦੇ ਨੇ। ਤੇ ਉਸ ਤੋਂ ਬਾਅਦ ਫਿਰ ਉਹ ਅੰਦਰ ਬਹਿ ਕੇ ਗੁਰਮਤਾ ਕਰਦੇ ਐ, ਸਿੱਖ ਦੀ ਲੱਜ ਪੱਤ ਰੱਖਦੇ ਆ ਕਿ ਜੇ ਕੋਈ ਕੁਰਹਿਤ ਹੋਈ ਹੈ ਤਾਂ ਅੰਦਰ ਬਹਿ ਕੇ ਉਹਨੂੰ ਸੇਵਾ ਲਾਉਂਦੇ ਆ। ਪਰ ਇਹਨਾਂ ਨੇ ਜਮਾਵੜਾ ਲਾਤਾ, ਪੰਜਾਂ ਨੂੰ ਖੜੇ ਕਰ ਲਿਆ ਵੀ ਖੜੇ ਹੋ ਜਾਓ ਮੂਹਰੇ, ਮੀਡੀਆ ਬੁਲਾ ਲਿਆ, ਸੰਗਤ ਵੇਖ ਰਹੀ ਹੈ। ਤੇ ਕੀ ਤੇ ਇਸ ਕੌਮ ਦੀਆਂ ਸੰਸਥਾਵਾਂ ਨੂੰ ਕਹਿ ਰਿਹਾ ਕਿ ਸ਼ੰਭੂ ਤੱਕ ਦਾ ਏਰੀਆ ਤੇ ਆ ਮਤਾ ਪੜੋ ਕਿਸ ਤਰ੍ਹਾਂ ਜਿੱਥੇ ਪੰਜ ਸਿੰਘ ਸਾਹਿਬਾਨ ਇਸ ਸੰਸਥਾ 'ਚ ਸੇਵਾ ਨੇ ਮੈਂਬਰ ਤੌਰ ਤੇ, ਕਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚੋਂ ਮੈਂਬਰ ਪਾਏ ਜਾਂਦੇ ਆ, ਕਿਸ ਤਰ੍ਹਾਂ ਇਸ ਸੰਸਥਾ ਨੂੰ ਮਾਣ ਹੈ ਕਿ ਸਿੰਘ ਸਾਹਿਬ ਹੈੱਡ ਗ੍ਰੰਥੀ ਸਾਹਿਬ ਦੀ ਪੂਜਨੀਕ ਪਦਵੀ ਸੇਵਾ ਦੀ ਜ਼ਿੰਮੇਵਾਰੀ ਵੀ ਇਹ ਸੰਸਥਾ ਕੋਲੇ ਹੈ। ਸ੍ਰੀ ਅਕਾਲ ਤਖਤ ਸਾਹਿਬ ਤਿੰਨੇ ਤਖਤਾਂ ਦੇ ਸੇਵਾਦਾਰ ਦੀ ਜ਼ਿੰਮੇਵਾਰੀ ਵੀ ਇਹ ਸੰਸਥਾ ਕੋਲੇ ਹੈ। ਤੇ ਉਸ ਸੰਸਥਾ ਨੂੰ ਟਿੱਚਰਾਂ ਕੀਤੀਆਂ ਜਾ ਰਹੀਆਂ, ਮਜ਼ਾਕ ਉਡਾਇਆ ਜਾ ਰਿਹਾ, ਮਖੌਲ ਉਡਾਇਆ ਜਾ ਰਿਹਾ ਉਹ ਲੋਕਾਂ ਵੱਲੋਂ ਜੋ ਇਸ ਸੰਸਥਾ ਤੇ ਸੇਵਾ ਨਿਭਾ ਰਹੇ ਹੈ। ਜਦੋਂ ਪਦਵੀ ਤੇ ਸੀ, ਜਿਹੜੀ ਪਦਵੀ ਨਾਲ ਅਸੀਂ ਰਾਸ਼ਟਰਪਤੀ ਨੂੰ ਵੀ ਤਲਬ ਕਰ ਸਕਦੇ ਆ, ਐਡੀ ਵੱਡੀ ਪਦਵੀ ਕੌਮ ਨੇ ਦਿੱਤੀ, ਤੇ ਅੱਜ ਕਹਿ ਰਹੇ ਹੋ ਕਿ ਸਾਡੇ ਨਿਘਾਰ ਆ ਗਿਆ ਸੰਸਥਾਵਾਂ ਦੇ ਵਿੱਚ, ਕੌਮ 'ਚ ਨਿਘਾਰ ਆ ਗਿਆ। ਤੁਸੀਂ ਅੱਜ ਕਹਿੰਦੇ ਹੋ ਘਪਲੇ ਹੋ ਰਹੇ ਹੈ, ਕਰਪਸ਼ਨ ਹੋ ਰਹੀ ਹੈ। ਸਿੰਘ ਸਾਹਿਬ ਜੀ, ਤੁਸੀਂ ਤੁਹਾਡਾ ਹਰ ਇੱਕ ਬਚਨ ਮੰਨਿਆ ਜਾ ਰਿਹਾ ਸੀ, ਸੋਲਾਂ ਅਧਿਕਾਰੀ ਵਿਹਲੇ ਕੀਤੇ ਤੁਸੀਂ। ਸਾਬਕਾ ਅੰਤਰਿਮ ਕਮੇਟੀ ਨੂੰ ਪੰਜੋਲੀ ਵਰਗੇ ਵੀ ਵਿੱਚ ਹੀ ਹੈ, ਮਹਿਤੇ ਵਰਗੇ ਵਿੱਚ ਹੈ, ਕਿੰਨੀ ਭੌਰ ਸਾਹਿਬ ਵਰਗੇ ਵਿੱਚ ਹੈ, ਸਭ ਦੇ ਸੇਵਾ ਕਾਲ ਤੇ ਰੋਕ ਲਾਈ। ਤੇ ਤੁਸੀਂ ਮੌਜੂਦਾ ਪ੍ਰਧਾਨ ਸ਼੍ਰੋਮਣੀ ਕਮੇਟੀ ਤੇ ਅੰਤਰਿਮ ਕਮੇਟੀ ਨੂੰ ਵੀ ਸੇਵਾ ਲਾਈ। ਲਾਓ ਜੀ ਸਦਕੇ ਲਾਓ, ਪਰ ਇਹ ਤਾਂ ਨਹੀਂ ਕਿ ਤੁਹਾਨੂੰ ਪੰਥ ਨੇ, ਕੌਮ ਨੇ ਸੇਵਾ ਦਿੱਤੀ ਤੇ ਤੁਸੀਂ ਕੁਹਾੜਾ ਪੰਥ ਵੱਲ ਹੀ ਚਲਾਓ। ਕਿਤੇ ਉਹ ਤਾਕਤਾਂ ਵੱਲ ਵੀ ਚਲਾਉਂਦੇ ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਨਰ ਸੰਘਾਰ ਕੀਤਾ ਸਿੱਖ ਕੌਮ ਦਾ। ਤੁਸੀਂ ਉਹਨਾਂ ਦੇ ਘਰਾਂ 'ਚ ਜਾ ਰਹੇ ਹੋ, ਜਿਹੜੇ ਐਨ ਐਸ ਏ ਲਾ ਰਹੇ ਹੈ ਸਾਡੇ ਨੌਜਵਾਨਾਂ ਦੇ, ਉਹਨਾਂ ਦੇ ਤੁਸੀਂ ਪ੍ਰਿਯੰਕਾ ਚੋਪੜਾ ਵਰਗਿਆਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਕਿ ਉੱਥੇ ਕਿਸ ਤਰ੍ਹਾਂ ਜੋ ਤੁਸੀਂ ਕਹਿ ਰਹੇ ਹੋ ਕਿ ਸਾਡੀ ਸੈਂਟਰ ਨਾਲ ਯਾਰੀ ਹੈ, ਤਾਂ ਕਿਉਂ ਤੁਸੀਂ ਮਸਲੇ ਹੱਲ ਨਹੀਂ ਕਰਾਏ? ਕਿਉਂ ਨਹੀਂ ਕਿਹਾ ਵੀ ਤੁਸੀਂ ਐਨ ਐਸ ਏ ਕਿਉਂ ਲਾ ਰਹੇ ਹੋ? ਕਿਉਂ ਨਹੀਂ ਕਿਹਾ ਤੁਸੀਂ ਬੰਦੀ ਸਿੰਘ ਨਹੀਂ ਛੱਡ ਰਹੇ? ਕਿਉਂ ਨਹੀਂ ਕਿਹਾ ਤੁਸੀਂ ਹਰਿਆਣਾ ਕਮੇਟੀ ਤੋੜ ਰਹੇ ਹੋ? ਸੋ ਇਹ ਸਵਾਲ ਅੱਜ ਕਲੀਅਰ ਹੋ ਗਏ ਕਿ ਜਦੋਂ ਤੁਸੀਂ ਇਹ ਬੋਲਣੇ ਨਹੀਂ ਸੀ ਲਫ਼ਜ਼, ਕੋਈ ਨਹੀਂ ਬੋਲਦਾ। ਹਰ ਇੱਕ ਸਿੱਖ ਕਹਿੰਦਾ ਕਿ ਸਾਡੇ ਤਖਤ ਦਾ ਸੇਵਾਦਾਰ ਰਿਹਾ, ਸਾਨੂੰ ਸਨਮਾਨ ਹੈ, ਮਾਣ ਹੈ, ਪਰ ਇੱਕ ਵਾਰ ਹੋਇਆ, ਦੋ ਵਾਰ ਹੋਇਆ, ਤਿੰਨ ਵਾਰ ਹੋਇਆ। ਸਿੱਖ ਕੌਮ ਤਾਂ ਇੰਨੀ ਸ਼ੁਕਰਗੁਜ਼ਾਰ ਹੈ ਕਿ ਥੋੜਾ ਜਿਹਾ ਵੀ ਕੌਮ ਤੇ ਕੋਈ ਅਹਿਸਾਨ ਕਰੇ ਤਾਂ ਕੌਮ ਅਹਿਸਾਨ ਨਹੀਂ ਭੁੱਲਦੀ। ਤੇ ਇਹ ਲੋਕਾਂ ਨੂੰ ਗੁਰੂ ਨੇ, ਕੌਮ ਨੇ, ਪੰਥ ਨੇ ਚੱਕ ਕੇ ਪੰਥ ਦੀ ਸਭ ਤੋਂ ਵੱਡੀ ਪਦਵੀ ਤੇ ਬਹਾਇਆ ਤੇ ਅੱਜ ਪੰਥ ਦੇ ਖਿਲਾਫ ਹੀ ਕੁਹਾੜਾ ਫੜ ਲਿਆ। ਗੁਰੂ ਦੇ ਸਿਧਾਂਤ ਦੀ ਉਲਟ ਜਾ ਰਹੇ ਹਾਂ ਕਿ ਗੁਰੂ ਦਾ ਵਿਧਾਨ ਹੈ ਸੇਵਾਵਾਂ ਮਿਲਣੀਆਂ। ਗੁਰੂ ਸਾਨੂੰ ਜੇ ਸੇਵਾ ਤੋਂ ਮੁਕਤ ਕਰ ਰਿਹਾ ਹੈਗਾ ਤੇ ਗੁਰੂ ਦੀ ਪ੍ਰਕਿਰਿਆ, ਜੇ ਇੱਕ ਸਿੱਖ ਨੂੰ ਆਪਦੀ ਦਰਸ਼ਨੀ ਡਿਉਢੀ ਚੋਂ ਗੁਰੂ ਬਚਾ ਰਿਹਾ ਗੋਲੀ ਤੋਂ, ਤੇ ਅਸੀਂ ਕਹਿ ਰਹੇ ਹਾਂ ਵੀ ਉਹਦੇ ਮੱਥੇ 'ਚ ਨਾਗਣੀ ਮਾਰੋ, ਉਹਦੇ ਹਿੱਕ 'ਚ ਨਾਗਣੀ ਮਾਰੋ, ਉਹਦੇ ਗੋਲੀਆਂ ਮਾਰੋ। ਤੇ ਉਹ ਲੋਕਾਂ ਨਾਲ ਜਿਹੜੇ ਗੋਲੀਆਂ ਮਾਰਦੇ ਐ, ਹਰਿਮੰਦਰ ਸਾਹਿਬ ਦੀ ਮਰਿਆਦਾ ਭੰਗ ਕਰਦੇ ਐ, ਤੇ ਤੁਸੀਂ ਉਹਨਾਂ ਨਾਲ ਪਹਿਲਾਂ ਮੀਟਿੰਗਾਂ ਕਰਦੇ ਹੋ, ਸਾਰੀਆਂ ਵੀਡੀਓ ਨੇ। ਕੀ ਤੁਹਾਡਾ ਇਸ਼ਾਰਾ ਤਾਂ ਨਹੀਂ ਸੀ ਤੁਹਾਡੀਆਂ? ਇਸ ਕਰਕੇ ਕਹਿ ਰਹੇ ਹਾਂ ਕਿ ਸਾਰੀ ਸਾਸਤ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਕੋਲੇ ਦੋ ਵੱਡੀਆਂ ਸੇਵਾਵਾਂ, ਵੱਡੀਆਂ ਪਦਵੀਆਂ, ਉਹ ਵਿਚਾਰਨ, ਉਹ ਸੋਚਣ।
ਅੱਛਾ, ਸ਼੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਫੇਸਬੁੱਕ ਪੋਸਟ ਜਿਹੜੀ ਉਹਨਾਂ ਨੇ ਬੀਤੇ ਦਿਨੀ ਕੀਤੀ ਸੀਗੀ, ਉਸ ਦਾ ਜ਼ਿਕਰ ਵੀ ਹੋਇਆ ਇਹਦੇ ਵਿੱਚ, ਦੱਸ ਸਕਦੇ ਹੋ ਕੀ ਜ਼ਿਕਰ?
ਹਾਂਜੀ, ਬਿਲਕੁਲ ਹੋਇਆ, ਕਿਉਂਕਿ ਸਮੁੱਚੇ ਸਟਾਫ ਨੂੰ ਵੀ ਅਗਾਹ ਕੀਤਾ ਅਕਾਲ ਤਖਤ ਸਾਹਿਬ ਦੇ ਨੂੰ, ਕਿਉਂਕਿ ਕਈ ਫੈਸਲਿਆਂ ਦੇ ਵਿੱਚ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਹੋਏ ਆ ਕਿ ਜੇ ਸੰਵਿਧਾਨਕ ਕਾਨੂੰਨੀ ਮਸਲਾ ਹੋਵੇ ਤਾਂ ਉਹ ਵਿਚਾਰਿਆ ਨਾ ਜਾਵੇ ਅਕਾਲ ਤਖਤ ਸਾਹਿਬ ਵਾਲਾ, ਤੇ ਉਹਦੇ ਸਟਾਫ ਨੇ ਸਿੰਘ ਸਾਹਿਬਾਨ ਨੂੰ ਬੇਨਤੀ ਕਰਨੀ ਸੀ, ਦੱਸਣੇ, ਪੜ੍ਹ ਕੇ ਪੁਰਾਣੇ ਮਤੇ ਦੱਸਣੇ ਸੀਗੇ। ਉਸ ਤੋਂ ਬਾਅਦ ਤੇ ਜੋ ਫੇਸਬੁੱਕ ਪੋਸਟ ਹੋਈ ਆ, ਐਡੀ ਸੰਸਥਾ ਨੇ, ਅੰਤਰਿੰਗ ਕਮੇਟੀ ਨੇ ਕਮੇਟੀ ਬਣਾਈ, ਪੰਜਾਹ ਦਿਨ ਪੜਤਾਲ ਹੋਈ, ਫਿਰ ਸਾਰੀ ਅੰਤਰਿੰਗ ਕਮੇਟੀ ਨੇ, ਚਾਹੇ ਵਿਰੋਧੀ ਮੈਂਬਰ ਵੀ ਸੀ, ਉਹਨਾਂ ਨੇ ਸਹਿਮਤੀ ਦਿੱਤੀ।